ਪਰਬਤ ਸਹਿਰਾ ਖੰਡਰ ਚੰਗੇ ਲੱਗਦੇ ਨੇ। ਪਰਬਤ ਸਹਿਰਾ ਖੰਡਰ ਚੰਗੇ ਲੱਗਦੇ ਨੇ, ਖ਼ਾਬਾਂ ਦੇ ਸਭ ਮੰਜ਼ਰ ਚੰਗੇ ਲੱਗਦੇ ਨੇ। ਜੇਕਰ ਛੱਲਾਂ ਦੇਣ ਸੁਨੇਹੇ ਉਲਫਤ ਦੇ, ਤੇ ਫਿਰ ਦਰਦ ਸਮੁੰਦਰ ਚੰਗੇ ਲੱਗਦੇ ਨੇ। ਦਿਲ ਵਿੱਚ ਖੁੱਭ ਕੇ ਬਖਸ਼ਣ ਠੰਢਾਂ ਸੀਨੇ ਨੂੰ, ਉਹਦੀ ਯਾਦ ਦੇ ਨਸ਼ਤਰ ਚੰਗੇ ਲੱਗਦੇ ਨੇ। ਗੁੱਸਾ ਵੀ ਇੱਕ ਰੰਗ ਏ ਪਿਆਰ ਮੁਹੱਬਤ ਦਾ, ਰੁੱਸੇ ਯਾਰ ਵੀ ਅਕਸਰ ਚੰਗੇ ਲੱਗਦੇ ਨੇ। ਯਾਦਾਂ ਦੇ ਮਹਿਮਾਨ ਦਿਲਾਂ ਵਿੱਚ ਆਉਣ ਦਿਓ, ਵਸਦੇ ਰਸਦੇ ਘਰ ਹੀ ਚੰਗੇ ਲੱਗਦੇ ਨੇ। ਜਿਉਂ-ਜਿਉਂ ਠੇਡੇ ਖਾਵਾਂ ਹਿੰਮਤ ਵੱਧਦੀ ਏ, ਮੈਨੂੰ ਰਾਹ ਦੇ ਪੱਥਰ ਚੰਗੇ ਲੱਗਦੇ ਨੇ। ਆਦਿਲ ਜਿਸ ਦਮ ਚਮਕਣ ਤਾਰੇ ਹੰਝੂਆਂ ਦੇ, ਆਦਿਲ ਜਿਸ ਦਮ ਚਮਕਣ ਤਾਰੇ ਹੰਝੂਆਂ ਦੇ, ਤਾਂ ਅੱਖੀਆਂ ਦੇ ਅੰਬਰ ਚੰਗੇ ਲੱਗਦੇ ਨੇ, ਤਾਂ ਅੱਖੀਆਂ ਦੇ ਅੰਬਰ ਚੰਗੇ ਲੱਗਦੇ ਨੇ।